ਬਾਈ ਜੀ, ਮੈਂ ਗੁਰਪ੍ਰੀਤ ਸਿੰਘ Lehra। ਆਹ ਪਰਿਵਾਰ ਜੋ ਭੈਣਾਂ ਨੇ ਡਿਊਟੀ ਲਾਈ ਤੀ, ਪਹਿਲਾਂ ਬੱਚਿਆਂ ਨੂੰ ਪਾਲਦੇ ਸੀ, ਉਹਨਾਂ ਦਾ ਗੱਲਬਾਤ ਕਰਾਉਂਦੇ ਆ। ਰੇਤਾ ਸੀਮਿੰਟ ਜੋ ਆ ਗਿਆ, ਤੁਹਾਨੂੰ ਵੀਡੀਓ 'ਚ ਨਜ਼ਰ ਆਉਂਦਾ। ਬਾਕੀ ਅਸੀਂ ਭੈਣਾਂ ਨਾਲ ਗੱਲ ਕਰਾਉਂਦੇ ਆ ਜੋ ਇਹਨਾਂ ਬੱਚਿਆਂ ਨੂੰ ਪਹਿਲਾਂ ਵੀ ਸਾਂਭਦੀਆਂ ਨੇ। ਭੈਣੇ, ਸਤਿ ਸ੍ਰੀ ਅਕਾਲ। ਕੀ ਨਾਂ ਆ ਭੈਣੇ ਤੇਰਾ?
ਵੀਰਪਾਲ ਕੌਰ ਹੈ ਜੀ, ਖੁਦਕੁਸ਼ੀ ਪੀੜਤ ਪਰਿਵਾਰ ਕਮੇਟੀ ਪੰਜਾਬ। ਤੇ ਅਸੀਂ ਪਹਿਲਾਂ ਤਾਂ ਤੁਹਾਡਾ ਆਇਆਂ ਦਾ ਧੰਨਵਾਦ ਕਰਦੇ ਹਾਂ, ਲਹਿਰੇ ਗਾਗੇ ਤੋਂ ਪਹੁੰਚੇ ਹੋ ਵੀਰ ਜੀ, ਹਰ ਮੈਦਾਨ ਫਤਿਹ ਕਲੱਬ ਤੋਂ, ਜਿਨ੍ਹਾਂ ਨੇ ਆ ਕੇ ਇਹਨਾਂ ਦੇ ਬੱਚਿਆਂ ਵਾਸਤੇ ਡੱਗ ਫਲੱਸ ਕੁਛ ਨਹੀਂ ਸੀਗਾ ਤੇ ਆ ਕੇ ਸੀਮੈਂਟ ਦਵਾਇਆ, 10 ਗੱਟੇ ਬਰੇਤੀ, 25 ਕੁਇੰਟਲ ਤੇ ਚੁਗਾਠ। ਤੁਸੀਂ ਕਿਹਾ ਵੀ ਭਾਈ ਆਪਾਂ ਰਾਸ਼ਨ ਦਾ ਵੀ ਹਰ ਮਹੀਨੇ ਇਹਨਾਂ ਦਾ ਪ੍ਰਬੰਧ ਕਰਾਂਗੇ, ਹੁਣ ਰਾਸ਼ਨ ਬਾਰੇ ਨਾ ਕਿਸੇ ਨੂੰ ਬੇਨਤੀ ਕਰਿਓ। ਤੇ ਮੋਬਾਈਲ ਵਾਸਤੇ ਕਹਿੰਦੇ ਸੀ, ਮੋਬਾਈਲ ਦੀ ਹਜੇ ਲੋੜ ਨਹੀਂ ਜੀ ਬੱਚਿਆਂ ਨੂੰ। ਅਸੀਂ ਆਂਢ ਗੁਆਂਢ ਨੇ ਇਹਨਾਂ ਨੇ ਬੱਚੇ ਪਾਲੇ ਨੇਗੇ, ਉਹ ਆਪਦੇ ਮੋਬਾਈਲ ਤੋਂ ਗੱਲ ਕਰਦੇ ਰਹਿੰਦੇ ਨੇਗੇ। ਅਸੀਂ ਦੇਖ ਕੇ ਸੋਚ ਕੇ ਫਿਰ ਮੋਬਾਈਲ ਬਾਰੇ ਦੱਸਾਂਗੇ ਜੀ। ਸਾਨੂੰ ਐਂ ਵੀ ਜਿਹੜੀ ਚੀਜ਼ ਦੀ ਲੋੜ ਹੈ ਬੱਚਿਆਂ ਦੀ, ਉਹ ਜ਼ਰੂਰਤ ਪੂਰੀ ਹੋ ਜੇ। ਅਸੀਂ ਤੁਹਾਡਾ ਪੂਰਾ ਦਿਲੋਂ ਧੰਨਵਾਦ ਕਰਦੇ ਆਂਗੇ, ਜਿਹੜੇ ਵੀਰ ਇੱਥੇ ਪਹੁੰਚੇ ਨੇਗੇ, ਆ ਕੇ ਕਿਹਾ ਗਾ ਵੀ ਅਸੀਂ ਇਹਨਾਂ ਦੀ ਹਮਾਇਤ ਕਰਾਂਗੇ। ਭਾਈ ਕਰੀ ਵੀ ਬਹੁਤ ਜ਼ਿਆਦੇ ਹੈਗੀ। ਜਿਹੜੀ ਚੀਜ਼ ਦੀ ਲੋੜ ਪਊਗੀ, ਅਸੀਂ ਤੁਹਾਨੂੰ ਬਾਰ-ਬਾਰ ਸੰਪਰਕ ਕਰਦੇ ਵੀ ਰਹਾਂਗੇ। ਜੇ ਕੋਈ ਕੱਲ੍ਹ ਨੂੰ ਹੋਰ ਕਿਸੇ ਚੀਜ਼ ਦੀ ਲੋੜ ਪਊ ਬੱਚਿਆਂ ਨੂੰ, ਤਾਂ ਫਿਰ ਵੀ ਤੁਹਾਨੂੰ ਹੀ ਕਹਿਣਾ ਗਾ। ਸਾਰੇ ਆਪਾਂ ਰਲ ਮਿਲ ਕੇ ਇਹਨਾਂ ਦੇ ਮਾਪੇ ਹੀ ਆਂਗੇ।
ਤੇ ਤੁਹਾਡਾ ਕੀ ਨਾਮ ਹੈ ਭੈਣੇ?
ਮੇਰਾ ਨਾਮ ਪੁਸ਼ਪਿੰਦਰ ਕੌਰ ਜੀ, ਮੈਂ ਆਂਗਣਵਾੜੀ ਵਰਕਰ, ਪਿੰਡ ਰੱਲਾ।
ਅੱਛਾ ਜੀ।
ਹਾਂਜੀ, ਇਹ ਅੱਜ ਤਾਂ ਚਲੋ ਜੀ ਤੁਹਾਡੀ ਮਿਹਰ ਦੇ ਨਾਲ ਹਨਾ, ਹਰ ਮੈਦਾਨ ਫਤਿਹ।
ਨਾ, ਪਰਮਾਤਮਾ ਦੀ ਭੈਣੇ, ਸਾਡਾ ਤੁਸੀਂ ਨਹੀਂ, ਪਰਮਾਤਮਾ ਦਾ ਭੈਣੇ।
ਹਰ ਮੈਦਾਨ ਫਤਿਹ ਦੇ ਕਲੱਬ ਦੇ ਥਰੂ ਜਿਹੜਾ ਵੀ ਸਮਾਨ ਆਇਆ ਸੀ, ਉਹਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਉਦੋਂ ਪਹਿਲਾਂ ਮੈਂ ਇਹ ਸਾਰੀਆਂ ਭੈਣਾਂ ਨੇ ਜਿਨ੍ਹਾਂ ਨੇ ਉਪਰਾਲੇ ਨਾਲ, ਕਿਉਂਕਿ ਅਸੀਂ ਡਿਊਟੀ ਵਾਲੇ ਬੰਦੇ, ਅਸੀਂ ਇਹਨਾਂ ਨਹੀਂ ਕਰ ਸਕਦੇ, ਜਿਨ੍ਹਾਂ ਨੇ ਜਵਾਕਾਂ ਦੀ ਦੇਖ ਰੇਖ ਕੀਤੀ ਹੈ, ਘਰਾਂ ਵਿੱਚੋਂ ਫੰਡ ਇਕੱਠਾ ਕਰਕੇ ਇਹਨਾਂ ਨੂੰ ਰਾਸ਼ਨ ਪਾਣੀ ਮਹੀਨੇ ਦੇ ਮਹੀਨੇ ਦੇ ਕੇ ਜਾਂਦੇ ਰਹੇ ਨੇ। ਸਾਰਿਆਂ ਨਾਲੋਂ ਜ਼ਿਆਦਾ ਧੰਨਵਾਦ ਇਹ ਭੈਣਾਂ ਜਿਹੜੇ ਖੜੀਆਂ ਨੇ ਮੇਰੇ ਕੋਲ।
ਧੰਨਵਾਦ ਬਾਈ।